ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸਮੂਹ ਸੰਗਤਾਂ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ, ਸਤਿਗੁਰਾਂ ਦੀ ਮਹਾਨ ਕਿਰਪਾ ਹੋਈ ਆ। 21ਵੀਂ ਅਸ਼ਟਪਦੀ ਦੀ ਸ਼ਲੋਕ ਤੇ ਇੱਕ ਪੌੜੀ ਆਪ ਸਮੂਹ ਸੰਗਤਾਂ ਨੇ katha ਵਿਚਾਰ ਸਰਵਣ ਕੀਤੀ ਆ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਅੱਜ ਦੂਸਰੀ ਪੌੜੀ ਵਿੱਚ ਕੀ ਸਾਨੂੰ ਉਪਦੇਸ਼ ਦੇ ਰਹੇ ਹਨ, ਕੀ ਸਮਝਾ ਰਹੇ ਹਨ, ਇਹ katha ਵਿਚਾਰ ਸਮੂਹ ਸੰਗਤਾਂ ਨੇ ਸਰਵਣ ਕਰਨੀ ਹੈ। ਸਭ ਤੋਂ ਪਹਿਲਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਅਰਾ ਸਿਰ ਝੁਕਾ ਕੇ ਦੋਨੋਂ ਹੱਥ ਜੋੜ ਕੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਵਡਭਾਗੇ ਹੋ, ਕਿਉਂਕਿ ਸਤਿਗੁਰ ਫਰਮਾਉਂਦੇ ਹਨ, ਵਡਭਾਗੀ ਹਰ ਸੰਗਤ ਪਾਵਹਿ, ਭਾਗਹੀਣ ਭਰਮ ਚੋਟਾਂ ਖਾਵਹਿ। ਬਿਨ ਭਾਗਾਂ ਸਤ ਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀਜੇ ਜੀਉ। ਮੇਰੇ RAM ਹਉ ਸੋ ਥਾਨ ਭਾਲਣ ਆਇਆ, ਖੋਜਤ ਖੋਜਤ ਭਇਆ ਸਾਧ ਸੰਗ ਤਿਨ ਸਰਣਾਈ ਪਾਇਆ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੋ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ, ਭਾਗਾਂ ਵਾਲੇ ਹੋ, ਸਤਿਗੁਰਾਂ ਦੀ ਮਹਾਨ ਕਿਰਪਾ ਹੋਈ ਆ। ਆਪ ਸਮੂਹ ਸੰਗਤਾਂ ਨੇ 21ਵੀਂ ਅਸ਼ਟਪਦੀ ਦੀ ਸ਼ਲੋਕ ਤੇ ਇੱਕ ਪੌੜੀ ਸਰਵਣ ਕੀਤੀ ਆ। ਆਓ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੂਸਰੀ ਪੌੜੀ ਵਿੱਚ ਕੀ ਫਰਮਾਨ ਕਰ ਰਹੇ ਹਨ, ਕੀ ਸਾਨੂੰ ਸਮਝਾ ਰਹੇ ਹਨ, ਸਰਵਣ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਬ ਹੋਵਤ ਪ੍ਰਭ ਕੇਵਲ ਧਨੀ, ਤਬ ਬੰਧ ਮੁਕਤ ਕਹੋ ਕਿਸ ਕਉ ਗਨੀ। ਜਬ ਹੋਵਤ ਪ੍ਰਭ ਕੇਵਲ ਧਨੀ। ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ ਵੀ ਜਦੋਂ ਕੇਵਲ ਨਿਰੋਲ ਸਿਰਫ ਇੱਕ ਪ੍ਰਭੂ ਵਾਹਿਗੁਰੂ ਪਰਮੇਸ਼ਰ ਆਪ ਹੀ ਧਨੀ ਭਾਵ ਕਿ ਮਾਲਕ ਸੀ, ਉਹ ਜਦੋਂ ਪਰਪੰਚ ਰੂਪ ਮੈਲ ਤੋਂ ਰਹਿਤ ਕੇਵਲ ਸ਼ੁੱਧ ਸਰੂਪ ਹਰੀ ਵਾਹਿਗੁਰੂ ਆਪ ਹੀ ਧਨੀ ਮਾਲਕ ਹੁੰਦਾ ਸੀ। ਤਬ ਬੰਧ ਮੁਕਤ ਕਹੋ ਕਿਸ ਕਉ ਗਨੀ। ਤਦੋਂ ਕਹੋ ਵੀ ਦੱਸੋ ਕਿ ਕਿਸ ਨੂੰ ਉਸ ਸਮੇਂ ਪਾਪਾਂ ਕਰਕੇ ਬੰਧ ਬੰਨ੍ਹਣਾ ਤੇ ਗਿਆਨ ਕਰਕੇ ਮੁਕਤੀ ਪ੍ਰਾਪਤ ਹੋਣੀ, ਕਿਸ ਨੂੰ ਵੀ ਗਣੀ ਦਾ ਭਾਵ ਹੈ ਵੀ ਗਿਣੀਦਾ ਸੀ। ਜਬ ਏਕ ਹੈ ਹਰਿ ਅਗਮ ਅਪਾਰ, ਜਦੋਂ ਇੱਕੋ ਹਰੀ ਵਾਹਿਗੁਰੂ ਮਨ ਦੀ ਅਗੰਮ ਦਾ ਅਰਥ ਹੈ ਗਮਤਾ ਤੋਂ, ਪ੍ਰਕਿਰਤੀ ਦੇ ਅਪਾਰ ਵੀ ਪਾਰਾਵਾਰ ਤੋਂ ਰਹਿਤ ਸੀ। ਜਬ ਇੱਕ ਹੈ ਹਰ ਅਗੰਮ ਅਪਾਰ, ਪਰਮੇਸ਼ਰ ਅਕਾਲ ਪੁਰਖ ਅਗੰਮਤਾ ਤੋਂ, ਪ੍ਰਕਿਰਤੀ ਤੋਂ ਪਾਰਾਵਾਰ ਤੋਂ ਰਹਿਤ ਸੀ। ਤਬ ਨਰਕ ਸੁਰਗ ਕਹੋ ਕੌਣ ਅਵਤਾਰ। ਤਦੋਂ ਦੱਸੋ ਕਿ ਨਰਕ ਚ ਸੁਰਗ, ਸਵਰਗਾਂ ਵਿੱਚ ਕੌਣ ਅਵਤਾਰ ਉਤਰਦਾ ਸੀ। ਜਬ ਨਿਰਗੁਣ ਪ੍ਰਭ ਸਹਿਜ ਸੁਭਾਏ, ਜਦੋਂ ਨਿਰਗੁਣ ਪ੍ਰਭੂ ਹਰੀ ਵਾਹਿਗੁਰੂ ਸਹਿਜ ਸੁੱਤੇ ਸਿੱਧ ਸੁਭਾਵਿਕ ਹੀ ਆਪਣੇ ਆਪ ਵਿੱਚ ਪ੍ਰਕਾਸ਼ਮਾਨ ਸੀ। ਭਾਵ ਕਿ ਜਿਸ ਵੇਲੇ ਨਿਰਗੁਣ ਬ੍ਰਹਮ ਸ਼ਾਂਤੀ ਸੁਭਾ ਅਵਸਥਾ ਵਿੱਚ ਸਥਿਤ ਸੀ, ਤਬੋਂ ਜਬ ਨਿਰਗੁਣ ਪ੍ਰਭ ਸਹਿਜ ਸੁਭਾਏ, ਸਹਿਜ ਸੁਭਾਏ ਭਾਵ ਕਿ ਸੁੱਤੇ ਸਿੱਧ ਹੀ ਪ੍ਰਕਾਸ਼ਮਾਨ ਸੀ। ਤਬ ਸ਼ਿਵ ਸ਼ਕਤ ਕਹੋ ਕਿਤ ਠਾਏ। ਤੇ ਸਤਿਗੁਰ ਕਹਿੰਦੇ ਹਨ ਕਿ ਤਦੋਂ ਇਹ ਦੱਸਣਾ ਕਰੋ ਕਿ ਸ਼ਿਵ ਸ਼ਕਤ ਈਸ਼ਰ ਤੇ ਮਾਇਆ ਕਿਸ ਠਾਏ ਤਾਂ ਤੇ ਥਾਂ ਤੇ ਹੋਣੀ ਸੀ। ਜਬ ਆਪ ਹੈ ਆਪ ਆਪਣੀ ਜੋਤ ਧਰੈ, ਜਦ ਹਰੀ ਪਰਮੇਸ਼ਰ ਆਪਣੇ ਵਿੱਚ ਆਪਣੀ ਚੇਤਨ ਸੱਤਾ ਰੂਪ ਜੋਤ ਨੂੰ ਧਰੇ ਧਾਰਨ ਕਰ ਬੈਠਾ ਸੀ। ਜਬ ਤਬ ਕਵਨ ਨਿਡਰ ਕਵਨ ਕਤ ਡਰੈ, ਤਦ ਕੌਣ ਨਿਡਰ ਭੈ ਤੋਂ ਰਹਿਤ ਤੇ ਕੌਣ ਕਤ ਕਿਸ ਤੋਂ ਪਾਸੋਂ ਡਰੇ ਡਰਦਾ ਸੀ। ਭਾਵ ਉਸ ਵੇਲੇ ਦੁੱਧ ਬਾਂਦ ਨਹੀਂ ਸੀ। ਆਪਨ ਚਲਤ ਆਪ ਕਰਨੇ ਹਾਰ, ਆਪਣੇ ਚਲਤ ਕੌਤਕਾਂ ਨੂੰ ਕਰਨੇ ਹਾਰ ਪਰਮੇਸ਼ਰ ਆਪ ਹੀ ਕਰਨ ਵਾਲਾ ਹੈ। ਨਾਨਕ ਠਾਕੁਰ ਅਗੰਮ ਅਪਾਰ। ਤੇ ਸਤਿਗੁਰੂ ਜੀ ਕਿਰਪਾ ਕਰਦੇ ਹਨ ਕਿ ਉਹ ਠਾਕੁਰ ਪਰਮੇਸ਼ਰ ਅਗੰਮ, ਮਨ ਦੀ ਅਗੰਮਤਾ ਤੋਂ ਪਰੇ, ਪ੍ਰਕਿਰਤੀ ਦੇ ਅਪਾਰ ਪਾਰਾਵਾਰ ਤੋਂ ਰਹਿਤ ਹੈ। ਸੋ ਆਪ ਸਮੂਹ ਸੰਗਤਾਂ ਨੇ 21ਵੀਂ ਅਸ਼ਟਪਦੀ ਦੀ ਦੂਸਰੀ ਪੌੜੀ ਸਰਵਣ ਕੀਤੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।